ਦਿਨ ਦਿਹਾੜੇ ਘਰ ਦੇ ਤਾਲੇ ਤੋੜ ਕੇ ਘਰ ਦੇ ਸਮਾਨ ਦੀ ਕੀਤੀ ਬੁਰੀ ਤਰ੍ਹਾਂ ਭੰਨਤੋੜ। ਨਹੀਂ ਦੇਖਿਆ ਜਾਂਦਾ ਇਹ ਘਰ ਦੇ ਹਾਲਾਤ। ਪੀੜਤ ਪਰਿਵਾਰ ਵੱਲੋਂ ਗੋਲੀਆਂ ਚੱਲਣ ਦੇ ਵੀ ਲਗਾਏ ਗਏ ਦੋਸ਼। ਇੱਕ ਪਾਸੇ ਤਾਂ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਲਗਾਤਾਰ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅਜਿਹਾ ਇੱਕ ਹੋਰ ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਕੁੰਡਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੋਂ ਦੇ ਅਮਰੀਕ ਸਿੰਘ ਨੇ ਇਹ ਜਾਣਕਾਰੀ ਦਿੱਤੀ ਕਿ ਉਹ ਆਪਣੀ ਲੜਕੀ ਦੇ ਘਰਾਂ ਗਏ ਹੋਏ ਸੀ ਤਾਂ ਪਿੱਛੋਂ ਕਿਸੇ ਪੁਰਾਣੀ ਰੰਜਿਸ਼ ਨੂੰ ਲੈ ਕੇ ਸ਼ਹਿਰ ਤੋਂ 20 ਤੋਂ 25 ਬੰਦੇ ਉਹਨਾਂ ਦੇ ਘਰ ਆ ਜਾਂਦੇ ਨੇ ਤੇ ਘਰ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੁੰਦੇ ਨੇ ਤੇ ਫਿਰ ਉਹਨਾਂ ਦੇ ਘਰ ਦੇ ਸਾਰੇ ਸਮਾਨ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦੱਸਿਆ ਕਿ ਉਹਨਾਂ ਨੂੰ ਆਸ-ਪਾਸ ਦੇ ਲੋਕਾਂ ਨੇ ਫੋਨ ਕਰਕੇ ਘਰਾਂ ਬੁਲਾਇਆ ਤਾਂ ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਟੁੱਟਿਆ ਹੋਇਆ ਸੀ। ਇਸ ਮੌਕੇ ਤੇ ਪੀੜਤ ਪਰਿਵਾਰ ਨੇ ਇਹ ਵੀ ਦੱਸਿਆ ਕਿ ਹਮਲਾਵਰਾਂ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਵੀ ਚਲਾਈਆਂ ਗਈਆਂ ਨੇ ਤੇ ਘਰ ਦਾ ਸਾਰਾ ਸਮਾਨ ਤੋੜ ਕੇ ਉਹ ਰਫੂ ਚੱਕਰ ਹੋ ਗਏ। ਇਸ ਮੌਕੇ ਤੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਮ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਕਿੱਥੇ ਰਹਿੰਦੇ ਹੋ?
ਹਾਂ, ਯਹੀ ਪਿੰਡ ਹੈ ਮੇਰਾ ਜੀ, ਇਹੀ ਘਰ ਹੈ, ਕੁੰਡੇ ਪਿੰਡ ਜੀ।
ਹਾਂਜੀ, ਕੀ ਹੋਇਆ ਜਿਹੜਾ?
ਹਾਂ ਜੀ, ਆਮ ਜਿਹੜੇ ਕਾਂਡ ਹੋਇਆ ਜੀ, ਮੈਂ ਗਿਆ ਸੀ ਗੁੜੀਆਂ ਨੂੰ ਲੋਹੜੀ ਦੇਣ ਜੀ, ਤੇ ਬਾਅਦ ਚ ਸਾਨੂੰ ਪਿੰਡ ਵਾਲੇ ਬਾਅਦ ਚ ਦੱਸਿਆ ਵੀ ਮੇਰੀ ਭੰਨ ਤੋੜ ਸਾਰਾ ਕੁਝ ਕਰ ਗਿਆ ਜੀ। ਫਿਰ ਮੈਂ ਕੱਲ ਆਇਆ ਸੀ, ਕੱਲ ਫਿਰ ਮੈਂ ਮੰਗ ਕੀਤੀ ਪੁਲਿਸ ਨੂੰ, ਮੈਂ ਜੀ ਮੇਰੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ, ਮੈਨੂੰ ਨਾ ਹੱਕ ਜਿਹੜਾ ਮੇਰਾ ਬਣਦਾ ਮੈਨੂੰ ਦਿੱਤਾ ਜਾਣਾ, ਇਨਸਾਫ ਦੇਣਾ ਚਾਹੀਦਾ।
ਤੇ ਹੁਣ ਜਿਹੜੀ ਇਹ ਗੋਲੀਆਂ ਵੀ ਚੱਲੀਆਂ, ਭੰਨਤੋੜ ਵੀ ਕੀਤੀ ਹੈ?
ਹਾਂਜੀ।
ਕਿੰਨੇ ਕੁ ਫਾਇਰ ਸੀ ਘਰ ਦੇ ਬੰਦ ਪਏ?
ਫੈਰ ਹੁਣ ਮੈਂ ਤਾਂ ਘਰੇ ਨਹੀਂ ਹੈਗਾ ਜੀ, ਆਮ ਆਪਣੇ ਘਰ ਆਂਢ ਗੁਆਂਢ ਕਹਿੰਦਾ ਜੀ ਬਹੁਤ ਫਾਇਰਿੰਗ ਹੋਈ ਜੀ।
ਕੀ ਮਿਲੇ ਨੇ ਅੰਦਰ?
ਹਾਂਜੀ।
ਅੰਦਰੋਂ ਕੀ ਮਿਲੇ ਨੇ ਤੁਹਾਡੇ ਕੋਲ?
ਦੋ ਕਾਰਤੂਸ ਜੀ ਮੈਨੂੰ ਤਾਂ ਲੱਭੇ ਜੀ, ਬਾਕੀ ਅੰਦਰ ਭੱਜ ਟੁੱਟ ਹੋਈ, ਹੋ ਸਕਦਾ ਹੋਰ ਵੀ ਕੋਈ ਬਰਾਮਦ ਹੋਈ ਜਾਣ।
ਬੰਦ ਪਏ ਘਰ ਦੇ?
ਹਾਂ, ਬੰਦ ਪਿਆ ਸੀ ਘਰ ਜੀ, ਬੰਦ ਤਾਲਾ ਤੋੜਤੇ ਅੰਦਰ ਵੜੇ ਜੀ, ਮੇਰਾ ਸਭ ਨੁਕਸਾਨ ਕੀਤਾ।
ਕੀ ਰੰਜਿਸ਼ ਪੁਰਾਣੀ ਕੋਈ?
ਕੋਈ ਰੰਜਿਸ਼ ਪੁਰਾਣੀ ਸੀ, 6 ਮਹੀਨੇ ਤੋਂ ਪਹਿਲਾਂ ਸਗੋਂ ਗੋਲੀਆਂ ਚਲਾ ਤੇ ਗਏ ਸੀ ਸਾਡੇ ਪਿੰਡ ਜੀ, ਉਦੋਂ ਵੀ ਮੇਰਾ ਬੱਚਾ ਮਸਾ ਬਚਿਆ ਸੀ ਜੀ। ਤੇ ਹੁਣ ਇਹੀ ਫੇਰ ਉਹ ਆ ਗਏ ਨੇ, ਫੇਰ ਗਏ, ਇਹੀ ਰੰਜਿਸ਼ ਹੋ ਗਈ ਜੀ।
ਕਾਰਵਾਈ ਦੀ ਹੁਣ?
ਕਾਰਵਾਈ ਮੈਨੂੰ ਮੰਗ ਪੂਰੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੇ ਪੁਲਿਸ ਵੱਲੋਂ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ ਆ ਕੇ?
ਕੀਤੀ ਜੀ, ਕਾਰਵਾਈ ਕੀਤੀ, MRI ਸਾਰੇ ਉਹ ਆਪਣਾ ਦਰਖਾਸਤ ਲਿਖਵਾਤੇ ਆ ਜੀ। ਗੱਲ ਹੋਈ ਸੀ, ਕਹਿੰਦੇ ਜੀ ਅਸੀਂ ਆ ਤੇ ਮੌਕਾ ਦੇਖ ਲਈਏ।
ਅਜੇ ਕਾਰਵਾਈ ਨਹੀਂ ਹੋਈ?
ਕਾਰਵਾਈ ਨਹੀਂ ਹਾਲੇ ਜੀ।
ਮੰਗ ਹੁਣ ਇਨਸਾਫ਼?
ਹਾਂ, ਇਨਸਾਫ ਚਾਹੀਦਾ ਮੈਨੂੰ।
ਇੱਕ ਮਹੀਨੇ ਪਹਿਲਾਂ। ਪਰਮਜੀਤ।
ਹਾਂਜੀ, ਕਿੱਥੋਂ ਰਹਿੰਦੇ ਤੁਸੀਂ?
ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ।
ਤੇ ਕੀ ਦੇਖਿਆ ਜਦੋਂ?
ਇੱਥੇ ਗੋਲੀਆਂ ਚੱਲੀਆਂ ਦੇਖੀਆਂ, 30 40 ਜਣੇ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਵਾਧੂ ਗੋਲੀਆਂ ਚੱਲੀਆਂ ਨੇ, 30 40 ਗੋਲੀਆਂ ਉਹਨਾਂ ਚਲਾਈਆਂ।
ਕਿਸ ਤਰ੍ਹਾਂ ਆਏ?
ਪਤਾ ਹੀ ਨਹੀਂ ਲੱਗਾ, ਇਸ ਤਾਂ ਪੈਸ ਅਸੀਂ ਬਾਹਰ ਨਿਕਲੇ ਸਾਂ, ਇੱਧਰ ਆਣ ਕੇ ਵੇਖਿਆ ਵੀ ਕੀ ਹੋ ਗਿਆ ਤੇ ਕਹਿੰਦੇ ਵੀ ਤੁਹਾਨੂੰ ਵੀ ਭੁੰਨ ਦੇਵਾਂਗੇ ਅਸੀਂ।
ਸੁੱਤੇ ਪਏ ਸੀ ਤੁਸੀਂ? ਸੁੱਤੇ ਪਏ ਸੀ?
ਹਾਂਜੀ, ਸੁੱਤੇ ਪਏ ਉੱਠੇ ਸੀ।
ਤੇ ਘਰ ਬੰਦ ਸੀ?
ਹਾਂਜੀ, ਬੰਦ ਸੀਗਾ।
ਕਿਤੇ ਗਏ?
ਹਾਂਜੀ, ਗੁੜੀਆ ਕੋਲੇ ਗਏ ਸੀ ਲੋਹੜੀ ਲੈ ਕੇ।
ਹਾਂ ਹਾਂ।
ਹਾਂਜੀ।
ਤੇ ਘਰ ਦੇ ਕੀ ਹੋਰ ਵੀ ਕੀਤਾ ਨੁਕਸਾਨ?
ਘਰ ਦਾ ਵਾਧੂ ਨੁਕਸਾਨ ਤੁਹਾਡੇ ਸਾਹਮਣੇ ਹੀ ਆ।
ਕੀ ਕੁਛ ਕੀਤਾ ਹੈ?
ਆਵੇ ਕੋਈ ਛੱਡਿਆ ਹੀ ਨਹੀਂ, ਨਾ ਕੋਈ ਕੌਲੀ ਨਾ ਕੋਈ ਗਲਾਸ, ਸਾਰੀ ਤੋੜ ਭੰਨ ਕਰਤੀ।
ਹੁਣ ਪੁਲਿਸ ਕੀ ਮੰਗ ਕਰਦੇ?
ਪੁਲਿਸ ਇਨਸਾਫ ਹੀ ਆ ਮੰਗਦੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਇਨਸਾਫ ਹੀ ਮੰਗਦੇ ਆ। ਹਾਂਜੀ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨ ਹੈ ਜੀ।
ਅਮਨ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਕੁੰਡਿਆਂ ਦੇ ਰਹਿਣ ਵਾਲੇ ਜੀ।
ਤੇ ਜਿਹੜੀ ਇਹ ਗੋਲੀ ਚੱਲੀ ਹੈ, ਕੀ ਹੋਇਆ ਹੈ?
ਇਹ ਜੀ 6 ਕੁ ਮਹੀਨੇ ਪਹਿਲਾਂ ਵੀ ਸਾਡੇ ਪਿੰਡ ਗੋਲੀ ਚਲਾ ਕੇ ਗਏ ਸੀ। ਉਸੇ ਰੰਜਿਸ਼ ਨੂੰ ਉਦੋਂ ਰਾਜੀਨਾਮਾ ਹੋ ਗਿਆ ਬੰਦਿਆਂ ਨੇ ਪਾ ਪੂ ਕੇ। ਫਿਰ ਇਹ ਰਾਤ 10 ਵਜੇ ਦੇ ਕਰੀਬ ਆਏ ਆ, 9:30 10 ਵਜੇ। ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ। ਸਾਰਿਆਂ ਕੋਲੇ ਗੋਲੀਆਂ ਸੀ, ਸਾਰੇ ਪਿਸਟਲ ਸੀ, ਮੰਨ ਲਾ ਨੰਗੇ ਹਥਿਆਰ ਲੈ ਕੇ ਆਏ ਸੀ, ਰੱਜੇ ਸੀ ਗੋਲੀ ਸਿੱਕੇ ਦੇ, ਨਸ਼ੇ ਪੱਤੇ ਵਾਲੇ ਮੁੰਡੇ ਸੀ ਸਾਰੇ।
ਕਿੰਨੇ ਕੁ ਬੰਦੇ ਸੀ?
ਘੱਟ ਤੋਂ ਘੱਟ ਹੋਣੇ ਜੀ 25-30 ਜਣੇ।
ਹਾਂ, ਹਰੇਕ ਹੱਥ ਹਥਿਆਰ ਸੀ?
ਸਾਰਿਆਂ ਕੋਲੇ ਹਥਿਆਰ ਸੀ ਤਕਰੀਬਨ ਜੀ।
ਗੋਲੀਆਂ ਕਿੰਨਾ ਚਲਾਈਆਂ?
ਗੋਲੀਆਂ ਘੱਟ ਤੋਂ ਘੱਟ 25-30 ਫਾਇਰ ਕੀਤੇ ਆ ਜੀ।
ਹਾਂ।
25-30 ਫਾਇਰ ਕੀਤੇ ਆ, ਨਾਲ ਕਾਪੇ, ਹਥਿਆਰ, ਸੰਦ ਸਾਰਿਆਂ ਕੋਲੇ ਹੈਗਾ ਸੀ।
ਪੁਰਾਣੇ?
ਤਾਂ ਅਸੀਂ ਤਾਂ ਪਿੰਡ ਵਾਲੇ ਨਿਕਲੇ ਨਹੀਂ ਡਰਦੇ ਫਿਰ ਰਾਤ ਨੂੰ ਜੀ, ਉਹ ਟਾਈਮ ਗਲਤ ਸੀ ਤੇ ਆਂਢ ਗੁਆਂਢ ਵੀ ਬੱਚੇ ਸੀ ਸਾਰਿਆਂ ਦੇ, ਹੁਣ ਕਿਵੇਂ ਸੀ ਤੇ ਵਾਰਨਿੰਗ ਦਿੰਦੇ ਸੀ, ਆਜੋ ਜਿੰਨੇ ਆਜੋ। ਜਰਾ ਦੱਸ ਕੇ ਆਉਂਦੇ ਜਾਂ ਗੱਲ ਕਰਦੇ, ਫਿਰ ਪਿੰਡ 'ਚੋਂ ਅਸੀਂ ਲੰਘਣ ਕਿਵੇਂ ਦਿੰਦੇ? 10 ਵਜੇ ਦਾ ਟਾਈਮ ਸੀ ਰਾਤ ਦਾ, ਤਾਂ ਕਰਕੇ ਸਾਡੇ ਕੋਲ ਕੁਝ ਹੋਇਆ ਨਹੀਂ।
ਇਹ ਕਿੱਥੋਂ ਆਏ?
ਇਹ ਸ਼ਹਿਰ ਦੇ ਬਸਤੀਆਂ ਦੇ ਜੀ, ਆਵਾ ਬਸਤੀ ਤੇ ਬੋਰੀਆਂ ਵਾਲੀ ਬਸਤੀ ਦੇ ਸੀ, ਬਾਕੀ ਆਸੇ-ਪਾਸੇ ਬਸਤੀ ਦੇ ਹੋਣੇ ਜੀ।
ਪੁਲਿਸ ਇਹਨਾਂ ਰੋਕਦੀ ਨਹੀਂ ਪਈ?
ਪੁਲਿਸ ਦੇ ਕੋਲੇ ਚੱਕੀ ਫਿਰਦੇ ਆ ਜੀ ਦੋ ਦੋ ਹਥਿਆਰ, ਮਾਵਾਂ ਨੇ ਦੋ ਦੋ ਬੰਦੇ ਰੱਖੇ ਆ, ਜਵਾਕਾਂ ਨੇ ਦੋ ਦੋ ਪਿਸਤੌਲ ਟੰਗੇ ਆ। ਸ਼ਰੇਆਮ ਸ਼ਹਿਰ 'ਚ ਹੈਗੇ ਵਾਧੂ ਜੀ।
ਸ਼ਰੇਆਮ ਗੁੰਡਾਗਰਦੀ?
ਗੁੰਡਾਗਰਦੀ ਕੀ ਜੀ, ਪਿੰਡ ਸਾਡੇ ਕੰਮਕਾਰ ਵਾਲੇ ਬੰਦੇ ਜਦੋਂ ਜਾਂਦੇ ਆ ਤੇ ਲੁੱਟ ਖੋਹ ਕਰ ਲੈਂਦੇ ਆ। ਇੱਧਰੋਂ ਝਰਾਲਾਂ ਤੇ ਲੁੱਟ ਲੈਂਦੇ ਆ, ਇੱਕ ਆ ਫਾਟਕਾਂ ਤੇ ਖੜਦੇ ਆ, ਉੱਧਰੋਂ ਆਪਣੇ ਕਿਆ ਨਾਮ ਕਿਲੇ ਵਾਲੇ ਚੌਂਕ 'ਚੋਂ ਖੜਦੇ ਆ, ਸਾਰੇ ਚੋਰ ਹੀ ਆ ਜੀ।
ਇਹ ਘਰ ਜਿਹੜਾ ਬੰਦ ਪਿਆ ਸੀ?
ਇਹ ਘਰੇ ਨਹੀਂ ਆਏ ਸੀ ਜੀ, ਇਹ 3-4 ਦਿਨਾਂ ਤੋਂ ਗਏ ਹੋਏ ਸੀ ਕਿਤੇ ਰਿਸ਼ਤੇਦਾਰੀ ਤੇ।
ਹਾਂ ਹਾਂ।
ਇਹ ਲੋਹੜੀ ਦੇਣ ਗਏ ਸੀ ਗੁੜੀਆ ਕੋਲੇ। ਇਹਦਾ ਅਸੀਂ ਕੱਲ੍ਹ ਜੀ ਤੜਕੇ ਇਹਨਾਂ ਨੂੰ ਫਿਰ ਬੁਲਾਇਆ ਫੋਨ ਕਰਕੇ, ਫਿਰ ਆਏ ਆ।
ਕਿੰਨਾ ਕੁ ਸਮਾਨ ਤੋੜਤਾ?
ਤੁਹਾਡੇ ਸਾਹਮਣੇ ਜੀ, ਕੁਛ ਛੱਡਿਆ ਹੀ ਨਹੀਂ ਦਾ ਘਰ ਦੇ ਵਿੱਚ।
ਗੋਲੀਆਂ ਵੀ ਚੱਲੀਆਂ?
ਬਹੁਤ ਜੀ, 30-35 ਤੋਂ ਜ਼ਿਆਦਾ ਫਾਇਰ ਕੀਤੇ ਹੋਣੇ ਆ। ਅਸੀਂ ਤਾਂ ਕਿਹਾ ਪਤਾ ਨਹੀਂ ਕੋਈ ਜੰਗ ਲੱਗ ਗਈ ਹੈ, ਕਿਉਂਕਿ ਨਾਲ ਇੱਧਰ ਸੀ ਤਾਂ ਪਾਕਿਸਤਾਨ ਵਾਲੇ ਤਾਂ ਬਾਅਦ ਚ ਪਤਾ ਲੱਗਾ ਪਿੰਡ 'ਚ ਸਾਡੇ ਫਾਇਰ ਹੋਈ ਜਾਂਦੇ ਇੰਨੇ।
ਤੇ ਕੋਈ ਪੁਲਿਸ ਵੱਲੋਂ ਆ ਕੇ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਤਾਂ ਆਈ ਨਹੀਂ ਜੀ। FIR ਕਰਾ ਕੇ ਆਏ ਆ, ਪਿੰਡ ਪੰਚਾਇਤ ਗਈ ਸੀ ਕੱਲ੍ਹ ਸਾਰੀ ਸਾਡੀ, ਪੁਲਿਸ ਨੂੰ ਦੱਸ ਕੇ ਆਏ ਆ ਸਾਰਾ ਵਾਕਿਆ, ਵੀਡੀਓ ਵਿਖਾ ਕੇ ਆਏ ਜੀ।
ਕਿੰਨੇ ਵਜੇ ਕਿੰਨੇ ਵਜੇ ਦੀ ਘਟਨਾ?
ਇਹ ਰਾਤ ਦੀ ਘਟਨਾ ਹੈਗੀ ਜੀ, 9:30 ਤੋਂ 10 ਵਜੇ ਕਰੀਬ, 10 ਕੁ ਵਜੇ ਦੀ ਘਟਨਾ।
ਹੁਣ ਕਾਰਵਾਈ ਦੀ ਮੰਗ?
ਹਾਂਜੀ, ਮੈਂ ਕਿਹਾ ਕੱਲ੍ਹ ਚਾਹੀਦੀ ਕਾਰਵਾਈ ਕਰਨੀ ਜੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਹੜੇ ਭੈਣ ਚੋ ਇੰਨੇ ਨੇ ਪਿਸਤੌਲ ਲਈ ਫਿਰਦੇ। ਪੁਲਿਸ ਆਪ ਨਾਲੇ ਮੈਨੂੰ ਤਾਂ ਲੱਗਦਾ ਮਹੀਨਾ ਲੈਂਦੀ ਆ, ਤਾਂ ਕਰਕੇ ਤਾਂ ਫੜਦੇ ਹੀ ਨਹੀਂ ਕਿਸੇ ਨੂੰ। ਦੋ ਦੋ ਪਿਸਤੌਲ ਆ ਸਾਰਿਆਂ ਕੋਲੇ, ਚਾਰ ਚਾਰ ਲਈ ਫਿਰਦੇ ਘਰਾਂ 'ਚ, ਹਥਿਆਰ ਵਾਧੂ ਹੈਗੇ ਇਹਨਾਂ ਦੇ।
ਦੂਜੇ ਪਾਸੇ ਜਦੋਂ ਇਸ ਮਾਮਲੇ ਸੰਬੰਧੀ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਘਰ ਦੇ ਸਾਰੇ ਸਮਾਨ ਦਾ ਜਾਇਜ਼ਾ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਦੀ ਬਣਦੀ ਕਾਰਵਾਈ ਜਲਦ ਹੀ ਕੀਤੀ ਜਾਵੇਗੀ।
ਚੱਲ ਰਹੀ ਆ।
ਨਹੀਂ, ਇਹਨਾਂ ਦੇ ਘਰ ਜਿਹੜੀ ਭੰਨ ਤੋੜ ਵੀ ਹੋਈ ਦੇਖੀ ਤੁਸੀਂ ਆ ਕੇ, ਕੀ?
ਹਾਂ, ਦੇਖੋ, ਭੰਨਤੋੜ ਜ਼ਰੂਰੀ ਆ, ਇਹ ਤਾਂ ਸਾਫ਼ ਗੱਲ ਹੈਗੀ ਆ, ਪਰ ਇਹ ਜਦ ਇਹਦਾ ਮੁੰਡਾ ਜਿਹੜਾ ਜਿਹਨਾਂ ਨੇ ਇਹਦੀ ਲਾਗ ਡਾਟ ਹੈਗੀ ਆ, ਉਹ ਜਦ ਤੱਕ ਸਾਨੂੰ ਸਾਹਮਣੇ ਨਹੀਂ ਆਉਂਦਾ, ਉਦੋਂ ਤੱਕ ਕੁਝ ਬੰਦੇ ਬਾਰੇ ਨਹੀਂ ਕਹਿ ਸਕਦੇ। ਪੜਤਾਲ ਚੱਲ ਰਹੀ ਆ, ਤਫਤੀਸ਼ ਕਰਨ ਤੋਂ ਬਾਅਦ ਜਦ ਮਾਮਲਾ ਸਾਹਮਣੇ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਹਾਂ।
ਉਹ ਜਿਹੜੀ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਕਿਵੇਂ?
ਜਿਹੜੀ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਗੋਲੀਆਂ ਭਾਜੀ, ਜਿਹੜੀ ਗੋਲੀਆਂ ਨੇ, ਇਹ ਫੋਰੈਂਸਿਕ ਸਾਇੰਸ ਲੈਬੋਰਟਰੀ ਭੇਜਾਂਗੇ, ਉਹ ਦੱਸੇਗਾ ਗੋਲੀਆਂ ਫਰੈਸ਼ ਚੱਲੀਆਂ ਜਾਂ ਬਾਅਦ 'ਚ ਚੱਲੀਆਂ।
ਅਗਲੀ ਕਾਰਵਾਈ
ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਜਾ ਅਸੀਂ ਮੁਹੱਲੇ ਸਾਰੇ ਪਤਾ ਕੀਤਾ, ਇੱਕ ਦੋ ਬੰਦੇ ਇਲਾਵਾ ਹੋਰ ਕੋਈ ਨਹੀਂ ਦੱਸ ਰਿਹਾ। ਠੀਕ ਹੈ ਜੀ, ਬਾਕੀ ਅਸੀਂ ਆਪਣੇ ਪੜਤਾਲ ਤੇ ਪੜਤਾਲ ਕਰ ਰਹੇ ਹਾਂ ਤੇ ਜੋ ਪੜਤਾਲ ਸਾਹਮਣੇ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਫਿਰ ਜਾ ਅਸੀਂ ਕਾਰਵਾਈ ਕਰਨ ਜਾ ਰਹੇ ਹਾਂ। ਠੀਕ ਹੈ ਜੀ।